ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮੁਬਾਰਕ ਗੋਦ ਵਿੱਚੋਂ ਸਾਜੀ ਔਰ ਨਵਾਜੀ ਹੋਈ Kavishri Kala, ਪਾਉਂਟਾ ਸਾਹਿਬ ਦੀ ਉਹ ਮੁਬਾਰਕ ਧਰਤੀ ਜਿੱਥੋਂ ਮਹਾਰਾਜ ਜੀ ਨੇ ਬਵੰਜਾ ਕਵੀ ਸਾਜੇ ਔਰ ਉਹਨਾਂ ਕਵੀਆਂ ਵਿੱਚੋਂ ਕਵੀਸ਼ਰ ਪੈਦਾ ਕੀਤੇ। ਅੱਜ ਉਸ Kavishri Kala ਦੇ ਮਹਾਨ ਵਿਰਸੇ ਨਾਲ ਜੁੜਿਆ ਹੋਇਆ ਐਪੀਸੋਡ ਲੈ ਕੇ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ ਦਾਸ Dhadi Balbir Singh Paras, ਔਰ ਮੇਰੇ ਨਾਲ ਸਾਡੇ ਸਟੂਡੀਓ ਵਿੱਚ ਮੌਜੂਦ ਨੇ ਕਵੀਸ਼ਰ ਗਿਆਨੀ ਭਗਵੰਤ ਭਗਵੰਤ ਸਿੰਘ ਜੀ ਸੂਰਵਿੰਡ ਵਾਲੇ। ਗਿਆਨੀ ਜੀ, ਆਪ ਜੀ ਨੂੰ ਵੀਰ ਜੀ ਜੀਓ ਆਇਆਂ ਕਹਿੰਦੇ ਹਾਂ, ਸਵਾਗਤ ਕੀਤਾ ਜਾਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮਹਾਨ ਕਿਰਪਾ ਕੀਤੀ, ਇਸ Kavishri Kala ਨੂੰ ਬਹੁਤ ਵੱਡਾ ਸਤਿਕਾਰ ਦੇ ਕੇ ਨਵਾਜਿਆ। ਮਾਝੇ ਮਾਲਵੇ ਤੇ ਬਾਬੇ ਦੀ ਧਰਤੀ ਵਿੱਚੋਂ ਇਹ ਕਵੀਸ਼ਰੀ ਸਰਸ਼ਾਰ ਹੋ ਕੇ ਪੂਰੀ ਦੁਨੀਆ ਵਿੱਚ ਅੱਜ ਬੋਲਬਾਲਾ Kavishri Kala ਦਾ। ਵਿਦੇਸ਼ਾਂ ਦੀ ਧਰਤੀ ਵਿੱਚ Kavishri Kala ਨੂੰ ਕਿਸ ਮੁਕਾਮ ਤੇ ਵੇਖ ਰਹੇ ਹੋ?
ਮੈਂ ਸਭ ਤੋਂ ਪਹਿਲਾਂ ਤੇ ਸਾਡੇ ਵਿਛੜ ਚੁੱਕੇ ਸ਼੍ਰੋਮਣੀ ਕਵੀਸ਼ਰ ਬਾਪੂ ਜੋਗਾ ਸਿੰਘ ਜੀ ਜੋਗੀ, ਸਤਿਕਾਰਯੋਗ ਗਿਆਨੀ ਬਲਦੇਵ ਸਿੰਘ ਜੀ ਬੈਂਕਾ, ਮੇਰੇ ਪਿਤਾ ਗਿਆਨੀ ਸਰੂਪ ਸਿੰਘ ਜੀ ਸੂਰਵਿੰਡ, ਜਿਨ੍ਹਾਂ ਨੇ ਉਂਗਲੀ ਫੜ ਕੇ ਮੈਨੂੰ ਸਟਿਕ Sikh ਸਟੇਜਾਂ ਤੇ ਲਿਆਂਦਾ, ਔਰ ਗਿਆਨੀ ਜਰਨੈਲ ਸਿੰਘ ਸਭਰਾ, ਗਿਆਨੀ ਨਿਰਮਲ ਸਿੰਘ ਚੋਹਲਾ ਸਾਹਿਬ, ਗਿਆਨੀ ਜਗੀਰ ਸਿੰਘ ਜੀ ਮਸਤ।
ਹੂੰ ਹੂੰ
ਅਸੀਂ ਤੇ ਅਜੇ ਬੱਚੇ ਆ, ਉਹਨਾਂ ਕਵੀਸ਼ਰਾਂ ਦੇ ਪੈਰਾਂ ਵਰਗੇ ਵੀ ਨਹੀਂ, ਪਰ ਫਿਰ ਵੀ ਇੱਕ ਕਥਨ ਆ ਵੀ ਡੁੱਬਣ ਲੱਗਾ ਸੂਰਜ ਬੋਲਿਆ, ਹੈ ਕੋਈ ਪਿੱਛੋਂ ਕੰਮ ਕਰੇ ਮੇਰਾ, ਕਹਿੰਦੇ ਮਿੱਟੀ ਦਾ ਦੀਵਾ ਬੋਲਿਆ ਯਤਨ ਕਰਾਂਗਾ।
ਹੂੰ ਹੂੰ
ਅਸੀਂ ਤੇ ਯਤਨ ਕਰ ਰਹੇ ਹਾਂ, ਪਰ ਛੋਟੀ ਉਮਰ ਵਿੱਚ ਜਿੱਥੇ ਵੀ ਅਸੀਂ ਗਏ ਹਾਂ, ਸੰਗਤ ਨੇ ਸਾਡਾ ਬਹੁਤ ਵੱਡਾ ਸਨਮਾਨ ਕੀਤਾ ਹੈ। ਇਹ ਕਵੀਸ਼ਰੀ ਦੀ ਬਦੌਲਤ ਆ ਤੇ ਮੈਂ ਉਹਨਾਂ ਨੂੰ ਪ੍ਰਣਾਮ ਵੀ ਕਰਦਾ।
ਵਾਹ ਵਾਹ। Kavishri Kala ਤਰਜ਼ਾਂ ਵਿੱਚ ਕੁਝ ਨਵੇਂ ਯੁੱਗ ਵਿੱਚ ਆਈਆਂ, ਕਵੀਸ਼ਰ ਗਾਉਣ ਲੱਗੇ। ਪੁਰਾਤਨ ਉਹ ਤਰਜ਼ਾਂ ਜਿਹਦੇ ਵਿੱਚ ਸਾਡਾ ਮੂਲ, ਸਾਡਾ ਆਧਾਰ Kavishri Kala ਨਾਲ ਜੁੜਿਆ ਹੋਇਆ, ਉਹਦੇ ਵਿੱਚੋਂ ਕੁਝ ਛੰਦਾਂ ਦਾ ਜ਼ਿਕਰ ਕਰੋਗੇ ਜਿਹੜੇ Kavishri Kala ਨਾਲ ਜੁੜੇ ਹੋਏ ਤੇ ਸਾਡੀ ਪੁਰਾਤਨ ਵਿਰਸੇ ਨਾਲ Kavishri Kala ਜੁੜੀ ਜਿਨ੍ਹਾਂ ਛੰਦਾਂ ਵਿੱਚ?
ਕਵੀਸ਼ਰੀ ਦੀਆਂ ਤੇਰਾਂ ਤਰਜ਼ਾਂ ਤੇ ਨੌ ਰਸ ਨੇ, ਜਿਨ੍ਹਾਂ ਵਿੱਚੋਂ ਅਹਿਮ ਛੰਦ ਝੋਕ ਹੈ, ਜਿਵੇਂ ਕੋਰੜਾ ਹੈ, ਕਬਿੱਤ ਹੈ, ਬੰਬ ਛੰਦ ਹੈ, ਔਰ ਇਸੇ ਤਰ੍ਹਾਂ ਹੁਲਾਰਾ ਛੰਦ ਹੈ, ਦਤਾਰਾ ਛੰਦ ਹੈ, ਔਰ ਇਸੇ ਤਰ੍ਹਾਂ ਬਾਕੀ ਆਪੋ ਆਪਣੀ ਗਾੜੀ ਮਿਹਨਤ ਵਾਰ ਆ, ਦਵਈਆ ਹੈ।
ਵਾਰ ਆ, ਦਵਈਆ
ਇਹ ਚੀਜ਼ਾਂ Kavishri Kala ਦਾ ਇੱਕ ਸੋਨੇ ਦਾ ਸੁਹਾਗਾ ਹੈ ਤੇ ਜਦੋਂ ਇਹਨਾਂ ਨੂੰ ਪੇਸ਼ ਕਰੀਦਾ ਹੈ, ਸੰਗਤ ਵਿੱਚ ਬੜਾ ਸਤਿਕਾਰ ਮਿਲਦਾ।
Kavishri Kala ਦੇ ਨਾਲ ਜੁੜੀਆਂ ਹੋਈਆਂ ਮਹਾਨ ਹਸਤੀਆਂ ਦਾ ਜ਼ਿਕਰ ਕੀਤਾ ਆਪ ਜੀ ਨੇ, ਔਰ ਸਾਨੂੰ ਕਹਿਣ ਵਿੱਚ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਉਹ ਬੁਲੰਦ ਆਵਾਜ਼, ਉਹ Kavishri Kala ਦਾ ਸੂਰਜ ਗਿਆਨੀ ਸਰੂਪ ਸਿੰਘ ਜੀ ਸੂਰਵਿੰਡ ਵਾਲੇ, ਤੁਹਾਡੇ ਪਿਤਾ ਜੀ, ਜਿਨ੍ਹਾਂ ਬਹੁਤ ਲੰਬਾ ਸਮਾਂ Kavishri Kala ਨਾਲ ਜੁੜ ਕੇ ਪੰਥ ਦੀ ਸੇਵਾ ਕੀਤੀ। ਭਾਵੇਂ ਉਹ ਸਰੀਰ ਕਰਕੇ ਸਾਡੇ ਕੋਲ ਨਹੀਂ, ਪਰ ਉਹਨਾਂ ਦੀ ਆਵਾਜ਼ ਅੱਜ ਵੀ ਇਹਨਾਂ ਫਿਜ਼ਾਵਾਂ ਵਿੱਚ ਗੂੰਜ ਰਹੀ ਹੈ, ਅੱਜ ਵੀ ਕੌਮ ਉਹਨਾਂ ਦਾ ਸਤਿਕਾਰ ਕਰਦੀ ਹੈ। ਕਦੇ ਤੁਸੀਂ ਉਹਨਾਂ ਦੇ ਨਾਲ ਤੁਰੇ ਤੇ ਉਸ ਤੋਂ ਬਾਅਦ ਆਪਣਾ ਜਥਾ ਬਣਾਇਆ ਔਰ ਪੰਥ ਦੀ ਸੇਵਾ ਕਰ ਰਹੇ ਹੋ, ਕਿਵੇਂ ਮਹਿਸੂਸ ਕਰਦੇ ਹੋ ਉਹਨਾਂ ਤੋਂ ਬਾਅਦ ਅੱਜ Sikh ਕੌਮ ਦੀ ਸੇਵਾ ਕਰਦੇ ਹੋ?
ਮੈਨੂੰ ਭਾਵੇਂ ਕਵੀਸ਼ਰੀ ਦਾ ਵਿਰਸੇ ਵਿੱਚੋਂ ਸਾਰੀ ਮਿਲੀ, ਕਿਉਂਕਿ ਮੇਰੇ ਪਿਤਾ ਗਿਆਨੀ ਸਰੂਪ ਸਿੰਘ ਸੂਰਵਿੰਡ ਹੋਣਾ ਸਭ ਤੋਂ ਪਹਿਲਾਂ ਸ਼੍ਰੀ ਮਾਨ ਸੰਤ ਬਾਬਾ ਸੋਹਣ ਸਿੰਘ ਜੀ ਸੁਰ ਸਿੰਘ ਵਾਲੇ ਸ਼੍ਰੀ ਮਾਨ ਸੰਤ ਬਾਬਾ ਦਇਆ ਸਿੰਘ ਜੀ ਸੁਰ ਸਿੰਘ ਵਾਲੇ, ਬਹਾਦਰ ਬਾਬਾ ਬਿਧੀ ਚੰਦ ਦੀ ਅਣਸ ਬੰਸ ਦੇ ਦਸਵੇਂ ਤੇ ਗਿਆਰ੍ਹਵੇਂ ਮੁਖੀ, ਉਹਨਾਂ ਦੀ ਹਜ਼ੂਰੀ ਵਿੱਚ ਰਹਿ ਕੇ ਗੜਵਈ ਦੀ ਸੇਵਾ ਨਿਭਾਈ, ਫਿਰ Gurbani ਦੀ ਵਿੱਦਿਆ ਲਈ।
ਜੀ, ਹੂੰ ਹੂੰ
ਔਰ ਜਿੱਥੇ ਫਿਰ ਉਹਨਾਂ ਨੂੰ ਕਵੀਸ਼ਰੀ ਦਾ ਸ਼ੌਂਕ ਪਿਆ, ਉਹਨਾਂ ਨੇ ਫਿਰ ਆਪਣਾ ਉਸਤਾਦ ਸ਼੍ਰੋਮਣੀ ਕਵੀਸ਼ਰ ਪੰਡਤ ਮੋਹਨ ਸਿੰਘ ਨੂੰ ਧਾਰਿਆ, ਘਰਿਆਲਾ ਸਾਹਿਬ ਨੂੰ ਧਾਰਿਆ।
ਮੋਹਨ ਸਿੰਘ ਜੀ ਘਰਿਆਲੇ ਵਾਲੇ, ਵਾਹ। ਹੂੰ
ਫਿਰ ਇਸੇ ਤਰ੍ਹਾਂ ਜੋਗੀ ਸਾਹਿਬ ਦੀ ਨਿਗਾਹ ਵਿੱਚ ਗਿਆਨੀ ਸਰੂਪ ਸਿੰਘ ਹੁਣੀ ਆਏ।
ਹੂੰ
ਉਹਨਾਂ ਫਿਰ ਲੰਮਾ ਸਮਾਂ ਤੇਰਾਂ ਚੌਦਾਂ ਸਾਲ ਵੱਡੀਆਂ ਵੱਡੀਆਂ Sikh ਸਟੇਜਾਂ ਤੇ ਹਾਜ਼ਰੀ ਭਰੀ।
ਹੂੰ
ਮੈਂ ਭਾਗਾਂ ਵਾਲਾ ਇੱਕ ਜਦੋਂ ਪਿਤਾ ਜੀ ਹਾਂਗਕਾਂਗ ਵਿਖੇ ਗਏ ਸਨ, ਉਦੋਂ ਬਾਅਦ ਜਦੋਂ ਉਹਨਾਂ ਆ ਕੇ ਜਥਾ ਬਣਾਇਆ, ਮੇਰਾ ਭਾਵੇਂ ਕੱਦ ਛੋਟਾ ਸੀ ਪਰ ਫਿਰ ਵੀ ਉਹਨਾਂ ਨੇ ਮੈਨੂੰ ਕਹਿਣਾ ਵੀ ਪੁੱਤ ਤੂੰ ਸਾਡੇ ਇਸ Kavishri Kala ਨਾਲ ਜੁੜਨਾ ਜਾਂ ਤੇਰੇ ਅੰਦਰ ਦੀ ਆਵਾਜ਼ ਕੀ ਹੈ।
ਹੂੰ
ਤੇ ਮੈਨੂੰ ਮਾਣ ਹੈ ਜਦੋਂ ਮੈਂ ਸਕੂਲ ਵਿੱਚ ਪੜ੍ਹਦਾ ਸਾਂ ਤੇ ਮਾਸਟਰਾਂ ਨੇ, ਮੇਰੇ ਟੀਚਰ ਸਾਹਿਬਾਨਾਂ ਨੇ ਮੈਨੂੰ ਬਾਲ ਸਭਾ ਵਿੱਚ ਬੋਲਣ ਵਾਸਤੇ ਕਹਿਣਾ, ਉੱਠ ਭਗਵੰਤ ਸਿਆਂ।
ਹੂੰ
ਤੇ ਇੱਕ ਦਿਨ ਪਿਤਾ ਜੀ ਸਕੂਲ ਗਏ, ਕਹਿਣ ਲੱਗੇ ਜੀ ਤੁਹਾਡੇ ਤੋਂ ਬਾਅਦ ਤੁਹਾਡੇ ਵਿਰਸੇ ਨੂੰ ਸੰਭਾਲਣ ਵਾਲੇ ਦੂਜੇ ਬੱਚਿਆਂ ਵਿੱਚ ਵੀ ਅੰਸ਼ ਹੈਗੇ ਆ।
ਹੂੰ
ਕਹਿੰਦੇ ਜੀ ਨਹੀਂ। ਕਹਿੰਦੇ ਫਿਰ ਇਸ ਬੱਚੇ ਨੂੰ ਤੁਸੀਂ ਆਪਣੇ ਨਾਲ ਰੱਖੋ ਤੇ Kavishri Kala ਦੀਆਂ ਇਹ ਤੋਂ ਸੇਵਾਵਾਂ ਲਓ।
ਬਿਲਕੁਲ ਆਉਣ ਵਾਲੇ, ਵਾਹ।
ਫਿਰ ਜਵਾਰੀਆਂ ਨੂੰ ਹੀਰਿਆਂ ਦੀ ਪਰਖ ਹੁੰਦੀ ਹੈ।
ਹੂੰ
ਫਿਰ ਪਿਤਾ ਜੀ ਨੇ ਪਹਿਲੀ ਵਾਰ ਮੈਂ ਸਟੇਜ ਮਹਾਂਪੁਰਖ ਬਾਬਾ ਲੱਖਾ ਸਿੰਘ ਜੀ ਕੋਟੇ ਵਾਲੇ, ਮੈਨੂੰ ਅੱਜ ਵੀ ਯਾਦ, ਮੈਂ ਉੱਥੇ ਮੱਸਿਆ ਦੀ ਹਾਜ਼ਰੀ ਭਰਨ ਗਿਆ।
ਹੂੰ
ਉਹਨਾਂ ਮਹਾਂਪੁਰਖਾਂ ਨੇ ਮੈਨੂੰ ਅਸੀਸ ਦਿੱਤੀ, ਪਿਆਰ ਕੀਤਾ, ਥਾਪੜੇ ਦਿੱਤੇ। ਫਿਰ ਐਸੀ ਚੜ੍ਹਦੀ ਕਲਾ ਦੇ ਨਾਲ ਪਿਤਾ ਜੀ ਹੋਣਾਂ ਦੇ ਨਾਲ ਮੈਂ ਫਿਰ ਸੇਵਾਵਾਂ ਚੜ੍ਹਦੀ ਕਲਾ ਦੇ ਨਾਲ ਨਿਭਾਈਆਂ। ਫਿਰ ਐਸਾ ਸਬੱਬ ਬਣਿਆ ਸਾਡੇ ਨਾਲ ਮੁੜ ਕੇ ਵੀਰ ਦਲਬੀਰ ਸਿੰਘ ਜੋੜ ਸਿੰਘ ਵਾਲਾ ਆ ਗਿਆ, ਗਿੱਲ ਸਾਹਿਬ।
ਹੂੰ
ਫਿਰ ਅਸੀਂ ਕਵੀਸ਼ਰੀ ਇਸੇ ਤਰ੍ਹਾਂ ਪਿਤਾ ਜੀ ਦੇ ਨਾਲ ਸੇਵਾਵਾਂ ਨਿਭਾਉਂਦੇ ਰਹੇ।
ਹੂੰ
ਉਦੋਂ ਬਾਅਦ ਫਿਰ ਗਿਆਨੀ ਗੁਰਚੇਤ ਸਿੰਘ ਦੁੱਬਲੀ, ਇਹ ਮੇਰੇ ਵੀਰ ਜੀ ਮਿਲਖਾ ਸਿੰਘ ਮੌਜੀ ਸਾਹਿਬ ਦੇ ਨਾਲ ਸਨ।
ਜੀ,
ਉਹਨਾਂ ਨੇ ਫਿਰ Dhadi Jatha ਬਣਾ ਲਿਆ ਤੇ ਗੁਰਦੇਵ ਗੁਰਚੇਤ ਸਿੰਘ ਫਿਰ ਸਾਡੇ ਜਥੇ 'ਚ ਭਰਤੀ ਹੋ ਗਿਆ।
ਜੀ।
ਔਰ ਉਦੋਂ ਬਾਅਦ ਫਿਰ ਦਲਬੀਰ ਸਿੰਘ ਵਿਦੇਸ਼ ਚਲੇ ਗਿਆ। ਫਿਰ ਸਾਡੇ ਨਾਲ ਗਿਆਨੀ ਬਗੀਚਾ ਸਿੰਘ ਸੁਰ ਸਿੰਘ, ਮਹਾਂਪੁਰਖ ਬਾਬਾ ਦਇਆ ਸਿੰਘ ਹੋਣਾ ਵਾਲਾ ਨਗਰ, ਉਹ ਪਹਿਲਾਂ ਸੇਵਾ ਨਿਭਾਉਂਦਾ ਸੀ ਗਿਆਨੀ ਸੇਵਾ ਸਿੰਘ ਦੇ ਨਾਲ।
ਹੂੰ ਹੂੰ
ਆਵਾਜ਼ ਬੜੀ ਸੁੰਦਰ ਸੀ, ਪਰ ਪਿਤਾ ਜੀ ਨੇ ਕਿਹਾ ਭਗਵੰਤ ਸਿੰਘ ਤੁਹਾਡਾ ਮੈਚ ਬੜਾ ਸੈੱਟ ਹੋਣਾ, ਕਿਉਂਕਿ ਯੁਆਰੀਆਂ ਨੂੰ ਪਰਖ ਹੁੰਦੀ ਹੈ, ਕੱਦ ਕਾਠ ਵੀ ਸਾਡੇ ਇੱਕੋ ਜਿਹੀ, ਸਾਡੀ ਗਵੈਸ਼ ਵੀ ਰਲਦੀ ਸੀ।
ਆਹ ਇੱਕ ਤੇ ਕੱਦ ਕਾਠ ਵੀ ਇੱਕੋ ਜਿਹੇ, ਹੂੰ ਰਲਦੀ,
ਫਿਰ ਅਸੀਂ ਦੋ ਹਜ਼ਾਰ ਇੱਕ ਤੋਂ ਪਾਰ ਸਭ ਇਕੱਠੇ ਹੋਏ।
ਹੂੰ
ਅਸੀਂ ਫਿਰ ਵੱਖਰਾ ਜਿਹਾ ਰਸਤਾ ਚੁਣਿਆ ਵੀ ਇਸ Kavishri Kala ਦੇ ਵਿੱਚ ਆਪਾਂ ਕੀ ਯੋਗਦਾਨ ਪਾਉਣਾ, ਕਿਉਂਕਿ ਦੂਜਿਆਂ ਨੇ ਵੀ ਕਿੱਥੇ ਖੜੀ ਇਸ ਕਵੀਸ਼ਰੀ ਨੂੰ, ਤੇ ਅਸੀਂ ਫਿਰ ਵੱਖਰੇ ਚੱਲੇ ਤੇ ਸਾਨੂੰ ਬੜਾ ਵੱਡਾ ਸੰਗਤ ਨੇ ਇਸ ਗੱਲ ਦਾ ਸਨਮਾਨ ਦਿੱਤਾ।
ਹੂੰ
ਮੈਂ ਧੰਨਵਾਦ ਹਾਂ।
ਬਿਲਕੁਲ।
ਪੰਜ ਵਾਰ ਸਾਨੂੰ ਕੈਨੇਡਾ ਜਾਣ ਦਾ ਮੌਕਾ ਮਿਲਿਆ, ਅਮਰੀਕਾ ਜਾਣ ਦਾ ਮੌਕਾ ਮਿਲਿਆ, ਇੰਗਲੈਂਡ ਜਾਣ ਦਾ ਮੌਕਾ ਮਿਲਿਆ, ਫਿਰ ਸਾਨੂੰ ਯੂਰਪ ਵਿੱਚ ਜਾਣ ਦਾ ਮੌਕਾ ਮਿਲਿਆ।
ਹੂੰ
ਜਾਣੀ ਜਿੱਥੇ ਵੀ ਗਏ ਆ ਸਾਨੂੰ ਐਡਾ ਵੱਡਾ ਮਾਣ ਵੀ ਮੁੰਡਿਆਂ ਦੀਆਂ ਮਿੱਠੀਆਂ ਸੁਰਾਂ ਨੇ। ਫਿਰ ਅਸੀਂ ਦੱਸਿਆ ਵੀ ਅਸੀਂ ਤੇ ਕੁਝ ਵੀ ਨਹੀਂ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ।
ਹੂੰ ਤੀਰੇ ਹਮ ਥਾਪੇ, ਬਿਲਕੁਲ।
ਹਾਂ, ਇਹ ਪਾਰ ਸਾਹਿਬ ਜ਼ਰੂਰ ਮੈਂ ਗੱਲ ਕਹਿਣਾ ਸਾਂ ਵੀ ਜਿਸ ਧਰਤੀ ਵਿੱਚੋਂ, ਜਿਸ ਤਰਨਤਾਰਨ ਜ਼ਿਲ੍ਹੇ ਵਿੱਚੋਂ ਮੈਂ ਆਇਆ, ਸਾਡਾ ਜਥਾ ਆਇਆ, ਉਹ ਸ਼ਹੀਦਾਂ ਦੇ ਚੱਪੇ ਚੱਪੇ ਖੂਨ ਨਾਲ ਰੰਗਿਆ।
ਹੂੰ ਹੂੰ
ਤੇ ਮੈਂ ਤੁਹਾਡਾ ਵੀ ਧੰਨਵਾਦ ਕਰਦਾ, ਕਿਉਂਕਿ ਇੱਕ ਵਾਰ ਪਿਤਾ ਜੀ ਨੂੰ ਬਹੁਤ ਭਾਰੀ ਐਕਸੀਡੈਂਟ ਨਾਲ ਸੱਟ ਲੱਗ ਗਈ ਤੇ ਤੁਸਾਂ ਮੇਰੇ ਨਾਲ ਵਾਹਵਾ ਪ੍ਰੋਗਰਾਮਾਂ ਤੇ ਸੇਵਾਵਾਂ ਨਿਭਾਈਆਂ।
ਤੇ ਇੱਕ ਦਿਨ ਤੁਸਾਂ ਕਿਹਾ ਵੀ ਭਗਵੰਤ ਸਿੰਘਾ ਪ੍ਰੋਗਰਾਮ ਤੇਰੇ ਵੀ ਬੜੇ ਆ ਤੇ ਮੇਰੇ ਵੀ ਬੜੇ ਆ, ਤੇ ਇਸ ਤਰ੍ਹਾਂ ਲੈਕਚਰ ਦੀ ਸੇਵਾ ਮੈਂ ਨਿਭਾਵਾਂਗਾ ਜ਼ਰੂਰ, ਫਿਰ ਉਧਰ ਮੇਰਾ ਪ੍ਰੋਗਰਾਮ ਆ ਗਿਆ, ਮੁੜ ਕੇ ਤੇਰਾ ਆ ਗਿਆ, ਤੇ ਕਿੱਦਾਂ ਕੰਮ ਚੱਲੇਗਾ, ਤੂੰ ਆਪ ਲੈਕਚਰ ਕਰਿਆ ਕਰ।
ਮਿਹਰਬਾਨੀ। ਬਿਲਕੁਲ ਬਿਲਕੁਲ।
ਫਿਰ ਮੈਂ ਆਪ ਲੈਕਚਰ ਦੀ ਵਾਗਡੋਰ ਸੰਭਾਲੀ ਤੇ ਸਤਿਗੁਰ ਦੀ ਕਿਰਪਾ ਨਾਲ ਦੋ ਦੋ ਸਵਾ ਦੋ ਦੋ ਘੰਟੇ ਆਪ ਲੈਕਚਰ ਕਰਕੇ ਅੱਗੇ ਗਾਉਣਾ, ਇਹ ਵੀ ਅਕਾਲ ਪੁਰਖ ਨੇ ਕਿਰਪਾ ਕੀਤੀ ਹੈ।
ਹੂੰ
ਮੈਂ ਕਹਿੰਦਾ ਹਰ ਇੱਕ ਕਵੀਸ਼ਰ ਤੇ ਹੋਵੇ, ਇਹ ਕਵੀਸ਼ਰੀ ਦਾ ਬੜਾ ਵੱਡਾ ਵਰਦਾਨ ਹੈ ਔਰ ਹਰ ਇੱਕ ਤੇ ਸੱਚੇ ਪਾਤਸ਼ਾਹ ਕਿਰਪਾ ਕਰੇ।
ਬਿਲਕੁਲ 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 ਸਾਰਿਆਂ ਹੂੰ ਬਹੁਤ ਵੱਡਾ ਇੱਕ ਗੋਡ ਗਿਫਟ ਹੁੰਦਾ, ਪਰਮਾਤਮਾ ਕਿਸੇ ਨੂੰ ਮਿੱਠੀ ਆਵਾਜ਼ ਦੇਵੇ, ਸੋਹਣਾ ਅੰਦਾਜ਼ ਦੇਵੇ। ਔਰ Kavishri Kala ਵਿੱਚੋਂ ਤੁਸੀਂ ਲੈਕਚਰ ਵੱਲ ਆਏ, ਤੁਹਾਡਾ ਵੱਡਾਪਨ ਆ ਤੁਸੀਂ ਮੇਰਾ ਜ਼ਿਕਰ ਕੀਤਾ ਜਾਂ ਥੋੜ੍ਹਾ ਜਿਹਾ ਮੇਰਾ ਵੀ ਇਸ ਪਾਸੇ ਵਿਸ਼ੇਸ਼ ਸਹਿਯੋਗ ਸਮਝਦੇ ਹੋ। ਬਿਲਕੁਲ ਇਹ ਗੱਲ ਸੱਚਾਈ ਹੈ ਕਿ ਜਦੋਂ ਤੁਸੀਂ ਨਵੇਂ ਨਵੇਂ ਇਸ ਪਾਸੇ ਤੁਰੇ, ਹੌਲੀ ਹੌਲੀ ਮੈਂ ਵੀ ਥੋੜ੍ਹੀ ਪ੍ਰੇਰਨਾ ਦਿੱਤੀ, ਤੁਸੀਂ ਅੱਜ ਇੱਕ ਬਹੁਤ ਚੰਗੇ ਲੈਕਚਰਰ ਬਣ ਗਏ ਹੋ ਔਰ ਗੁਰੂ ਦੀ ਕਿਰਪਾ ਨਾਲ ਵਿਦੇਸ਼ਾਂ ਵਿੱਚ ਔਰ ਆਪਣੇ ਇੱਥੇ ਭਾਰਤ ਵਿੱਚ ਰਹਿ ਕੇ ਇੱਕ ਪੰਥ ਦੀ ਸੇਵਾ ਕਰ ਰਹੇ ਹੋ। Kavishri Kala ਵਿੱਚ ਅੱਜ ਉਹ ਕਿਹੜਾ ਛੰਦ ਸਾਡੇ ਨਾਲ ਸਾਂਝਾ ਕਰ ਰਹੇ ਹੋ ਜਿਹੜਾ Kavishri Kala ਦਾ ਪੱਕਾ ਰਾਗ ਹੋਵੇ?
ਮੈਂ ਜੀ ਕਵੀਸ਼ਰੀ ਦੇ ਹਰ ਛੰਦ ਨੂੰ ਹੀ ਬੜਾ ਦਿਲੋਂ ਮੋਹ ਦੇ ਨਾਲ, ਪਿਆਰ ਦੇ ਨਾਲ, ਦਿਲ ਦੀ ਹੂਕ ਨਾਲ ਗਾਈਦਾ ਹੈ, ਪਰ ਮੇਰੇ ਦਿਲ ਦੇ ਕਰੀਬ ਇੱਕ ਛੰਦ ਹੈ ਮੇਘਵਰਨ ਛੰਦ।
ਹੂੰ
ਮੇਘਵਰਨ ਛੰਦ ਬੜਾ ਮੈਨੂੰ ਪਿਆਰਾ ਲੱਗਦਾ ਹੈ। ਤੇ
ਮੇਘ ਵਰਨ ਛੰਦ ਬਹੁਤ ਵੱਡਾ ਕਵੀਸ਼ਰੀ ਦਾ ਇੱਕ ਮਕਬੂਲ ਛੰਦ ਹੈ। ਇਹਦਾ ਅਰਥ ਕੀ ਬਣਦਾ ਮੇਘ ਵਰਨ ਛੰਦ ਦਾ?
ਮੇਘਵਰਨ ਵੇਖੋ, ਜਿਵੇਂ ਹਿਸਾਬ ਦਾ ਪ੍ਰਸੰਗ ਚੱਲ ਰਿਹਾ ਜੰਗਾਂ ਯੁੱਧਾਂ ਦਾ ਜਾਂ ਚੱਲ ਰਿਹਾ ਕਿਸੇ ਤਰੀਕੇ ਦਾ ਹੋਰ, ਉਹਦੇ ਵਿੱਚ ਪਰ ਸਾਹਿਬ ਇਹ ਹੁੰਦਾ ਹੈ ਵੀ ਜਿਵੇਂ ਮੇਘ, ਜਿਵੇਂ ਸਾਉਣ ਮਹੀਨੇ ਵਿੱਚ ਮੀਂਹ ਵਰੀਆਂ ਕਰ ਕਰਕੇ ਆਉਂਦਾ, ਉਹ ਹਿਸਾਬ ਦੇ ਨਾਲ ਕਵੀ ਨੇ ਫਿਰ ਉਹ ਗੀਤ ਉਹਨੂੰ ਲਿਖ ਕੇ ਤੇ ਉਹਦੀ ਤਰਜ਼ ਬਣਾ ਕੇ ਉਹ ਪੇਸ਼ਕਾਰੀ ਫਿਰ ਗਾੜੀ ਆਪੋ ਆਪਣੀ ਪੇਸ਼ ਤੇ ਸਾਰੇ ਕਰਦੇ ਆ।
ਹੂੰ ਹੂੰ ਮੇਘ ਵਰਨ ਭਾਵ ਕਿ ਜਿਵੇਂ ਮੀਂਹ ਵਰਦਾ ਇਵੇਂ ਛੰਦ ਹੈ। ਸੋ ਮੇਘ ਵਰਨ ਛੰਦ ਅੱਜ ਸੰਗਤ ਨਾਲ ਜ਼ਰੂਰ ਸਾਂਝਾ ਕਰੋ।
ਹਾਂਜੀ, ਜ਼ਰੂਰ ਕਰਾਂਗੇ ਜੀ। ਮੀਰੀ ਪੀਰੀ ਦੇ ਮਾਲਕ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ ਭੇਜਿਆ ਹੋਇਆ ਮਾਝੇ ਦਾ ਜਰਨੈਲ ਬਹਾਦਰ ਬਾਬਾ ਬਿਧੀ ਚੰਦ ਪਹਿਲਾ ਘੋੜਾ ਘਾਈ ਬਣ ਕੇ ਸੰਮਣਪੁਰ ਦੇ ਕਿਲ੍ਹੇ ਵਿੱਚੋਂ ਲੈ ਕੇ ਭਾਈ ਕੇ ਰੂਪੇ ਪੁੱਜਾ। ਸੰਗਤਾਂ ਤੇ ਗੁਰੂ ਸਾਹਿਬ ਨੇ ਬੜੀਆਂ ਖੁਸ਼ੀਆਂ ਮਨਾਈਆਂ। ਆਖਰ ਬਾਬਾ ਜੇਠਾ ਜੀ ਸਿੱਧਵਾਂ ਵਾਲੇ ਨੂੰ ਘੋੜਿਆਂ ਦੀ ਸੇਵਾ ਵਾਸਤੇ ਚੁਣਿਆ। ਇੱਕ ਦਿਨ ਗੁਰੂ ਪਾਤਸ਼ਾਹ ਦੇ ਹਾਜ਼ਰ ਹੋ ਕੇ ਕਹਿਣ ਲੱਗਾ, ਮਹਾਰਾਜ ਮੈਂ ਦਿਨ ਰਾਤ ਇਸ ਘੋੜੇ ਦੀ ਸੇਵਾ ਕਰਦਾ ਹਾਂ, ਪਰ ਆਪਣੇ ਭਰਾ ਦੇ ਵਿਯੋਗ ਵਿੱਚ ਇੱਕ ਰੋਈ ਜਾ ਰਿਹਾ ਹੈ, ਨਾ ਇਹ ਖਰਕਣਾ ਕਰਾਉਂਦਾ, ਨਾ ਪਾਣੀ ਪੀਂਦਾ, ਨਾ ਇਹ ਦਾਣਾ ਖਾਂਦਾ। ਇਸ ਕਰਕੇ ਇਹ ਘੋੜਾ ਜਾਂ ਤੇ ਉੱਥੇ ਛੱਡ ਆਓ ਤੇ ਜਾਂ ਉਹ ਵੀ ਇੱਥੇ ਲੈ ਆਓ। ਇਹ ਗੱਲ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸੁਣੀ। ਹੁਣ ਸਾਹਮਣੇ ਬੈਠੇ ਸਨ ਸੰਗਤ ਬਹਾਦਰ ਬਾਬਾ ਬਿਧੀ ਚੰਦ। ਗੁਰੂ ਸਾਹਿਬ ਨੇ ਕੀਤਾ ਇਸ਼ਾਰਾ। ਬਹਾਦਰ ਬਾਬਾ ਬਿਧੀ ਚੰਦ ਕਹਿਣ ਲੱਗੇ, ਪਾਤਸ਼ਾਹ ਇਹ ਘੋੜਾ ਭਾਈ ਕੇ ਰੂਪੇ ਤੋਂ ਸੌ ਮੀਲ ਦੂਰ ਬੱਝਾ ਹੈ, ਮੈਨੂੰ ਪਤਾ ਹੈ ਕਿਲ੍ਹੇ ਦੇ ਵਿੱਚ। ਪਾਤਸ਼ਾਹ ਤੇਰਾ ਮਿਹਰ ਭਰਿਆ ਹੱਥ ਮੇਰੇ ਸਿਰ ਤੇ ਹੋਵੇ, ਮੈਂ ਇੰਦਰ ਦੇ ਰਥ ਦੇ ਘੋੜੇ ਲੈ ਆਵਾਂ, ਮੈਂ ਸੂਰ ਦੇ ਰਥ ਦੇ ਘੋੜੇ ਲੈ ਆਵਾਂ। ਜਿਹੜੀਆਂ ਪੱਛਰਾਂ ਇੰਦਰ ਦੇ ਖਾੜੇ ਵਿੱਚ ਨੱਚਦੀਆਂ ਉਹਨਾਂ ਦੇ ਗਹਿਣੇ ਉਤਾਰ ਕੇ ਗਰੀਬ ਲੋਕਾਂ ਵਿੱਚ ਵੰਡ ਦਵਾਂ। ਆਓ ਇੱਕ ਬੰਨੇ ਦਲ ਭੰਜਣ ਗੁਰ ਸੂਰਮਾ ਵੱਡ ਯੋਧਾ ਬਹੁ ਪਰਉਪਕਾਰੀ ਮੀਰੀ ਅਤੇ ਪੀਰੀ ਦੇ ਮਾਲਕ, ਇੱਕ ਬੰਨੇ ਬਹਾਦਰ ਬਾਬਾ ਬਿਧੀ ਚੰਦ। ਸਵਾਲ ਜਵਾਬ ਉੱਤਰ ਪ੍ਰਸ਼ਨ ਮੇਘਵਰਨ ਛੰਦ ਵਿੱਚ ਹੇ ਇਉਂ ਬਿਆਨ ਕਰ ਰਹੇ ਹਨ।
ਪਿਆਰ ਭਾਈ ਭੈਣ ਜੈਸਾ ਵੈਦ ਨਹੀਂ ਸੁਖੈਣ ਜੈਸਾ, ਸੰਦੇਸ਼ੰ ਦੀ ਨਾ ਜੈਸਾ, ਕਿਸੇ ਸੀਸ ਧੋਣਾ ਨਹੀਂ। ਮਿੱਠਾ ਬੋਲ ਬਿੰਡੇ ਜੈਸਾ, ਸਵਾਦ ਨਹੀਂ ਚਰਿੰਡੇ ਜੈਸਾ, ਸਟੇਸ਼ਨ ਬਠਿੰਡੇ ਜੈਸਾ, ਮਿਲਦਾ ਖਲੋਣਾ ਨਹੀਂ। ਕਿਲਾ ਨਹੀਂ ਚਤੌੜ ਜੈਸਾ, ਕੌਲ ਨਹੀਂ ਭਦੌੜ ਜੈਸਾ, ਡਾਕੂ ਜੂਣੇ ਮੋੜ ਜੈਸਾ, ਕਿਸੇ ਦੇਸ਼ ਖੋਣਾ ਨਹੀਂ। ਸੂਰਮਾ ਨੀ ਸ਼ੇਰ ਜੈਸਾ, ਭੰਡਾਰੀ ਨਾ ਕਬੇਰ ਜੈਸਾ, ਬਾਬੇ ਬਿਧੀ ਚੰਦ ਦਲੇਰ ਜੈਸਾ, ਦਲੇਰ ਪੈਦਾ ਹੋਣਾ ਨਹੀਂ।
ਬੋਲੇ ਗੁਰੂ ਮਿਹਰਬਾਨ ਹੋ, ਸਿੱਖਾ ਤੂੰ ਸਾਵਧਾਨ ਹੋ, ਘੋੜੇ ਦੀ ਦੇਖ ਦਸ਼ਾ ਤੂੰ, ਕਰ ਲੈ ਹੁਣ ਕਮਰ ਕਸਾ ਤੂੰ, ਤੁਰ ਜਾ ਲਾਹੌਰ ਵਾਲਿਆਂ ਦੇ, ਛੱਡਿਆ ਜਾ ਦਿਲ ਬਾਗ ਨੂੰ, ਨਹੀਂ ਤਾਂ ਗੁੱਲ ਬਾਗ ਘੋੜਾ ਤੂੰ ਲਿਆ ਦੇ। ਛੱਡਿਆ ਜਾ ਦਿਲ ਬਾਗ ਨੂੰ।
ਆਖਦਾ Sikh ਮੋੜ ਕੇ, ਦੋਵੇਂ ਹੀ ਹੱਥ ਜੋੜ ਕੇ, ਪਿਛਲਾ ਕਸੂਰ ਮਾਲਕਾ ਬਖਸ਼ ਦੇ ਖੜਾ ਬਾਲਕਾ, ਮੰਨ ਕੇ ਹੁਕਮ ਹੁਣੇ ਜਾਵਾਂ, ਹੋਵੇ ਤੁਹਾਡੀ ਮਿਹਰ ਦੀ ਨਿਗਾਹ, ਘੋੜੇ ਇੰਦਰਾ ਪੁਰੀ ਚੋਂ ਕੱਢ ਲਿਆਵਾਂ, ਹੋਵੇ ਤੁਹਾਡੀ ਮਿਹਰ ਦੀ ਨਿਗਾਹ।
ਹੋ ਦੂਜਾ ਜੇ ਨਹੀਂ ਲਿਆਉਣਾ, ਖਾਲੀ ਸੀ ਮੁੜ ਕੇ ਆਉਣਾ, ਇਹ ਨਹੀਂ ਕੁਝ ਖਾਂਦਾ ਪੀਂਦਾ, ਸਾਥੋਂ ਨਾ ਜਰਿਆ ਜਾਂਦਾ, ਵਿਛੜੇ ਵੇ ਵੀਰ ਮਲਾ ਦੇ। ਛੱਡਿਆ ਜਾਂ ਦਿਲ ਬਾਗ ਨੂੰ, ਨਹੀਂ ਤਾਂ ਗੁੱਲ ਬਾਗ ਘੋੜਾ ਤੂੰ ਲਿਆ ਦੇ। ਛੱਡਿਆ ਜਾ ਦਿਲ ਬਾਗ ਨੂੰ।
ਓ ਸੂਰਜ ਦਾ ਘੋੜਾ ਹੱਦ ਲੈ,
ਹੋ
ਸੂਰਜ ਦਾ ਘੋੜਾ ਹੱਦ ਲੈ,
ਉਹਨਾਂ ਤੋਂ ਤੁਰੇ ਵੱਧ ਲੈ,
ਉਸੇ ਦੇ ਨਾਲ ਲੜ ਕੇ
ਘੋੜਾ ਸਤਮੁਖੀਆ ਫੜ ਕੇ
ਮਾਰ ਕੇ ਪੱਲਾ ਕੀ ਚੜ ਆਵਾਂ, ਹੋਵੇ ਤੁਹਾਡੀ ਮਿਹਰ ਦੀ ਨਿਗਾਹ, ਘੋੜੇ ਇੰਦਰਾ ਇੰਦਰਾ ਪੁਰੀ ਚੋਂ ਕੱਢ ਲਿਆਵਾਂ, ਹੋਵੇ ਤੁਹਾਡੀ ਮਿਹਰ ਦੀ ਨਿਗਾਹ।
ਕਿਆ ਬਾਤ ਹੈ ਗਿਆਨੀ ਭਗਵੰਤ ਸਿੰਘ ਜੀ, ਕਮਾਲ ਕਰਤੀ। ਉਹ ਮਿੱਠੀਆਂ ਆਵਾਜ਼ਾਂ, ਗੁਰਚੇਤ, ਬਲਜੀਤ ਦੋਵੇਂ ਆਪਣੇ ਬੜੇ ਪਿਆਰੇ ਵੀਰ ਆ, ਤੁਹਾਡਾ ਬੜਾ ਸਾਥ ਦੇ ਰਹੇ ਨੇ। ਤੇ ਜਿੱਥੇ ਫਿਰ ਤੁਹਾਡੀ ਗੱਲ ਆ ਜਾਂਦੀ ਨਾ, ਉੱਥੇ ਸਾਰੇ ਕਵੀਸ਼ਰ ਜਿਹੜੇ ਨਵੇਂ ਨੇ ਮੁੰਡੇ ਅੱਜ ਦੇ, ਪੁਰਾਣੇ ਦਾ ਸਤਿਕਾਰ ਕਰਦੇ ਕਰਦੇ ਤੁਹਾਨੂੰ ਬਹੁਤ ਪਿਆਰ ਕਰਦੇ ਆ, ਨਵੇਂ ਮੁੰਡੇ ਵੀ ਤੁਹਾਨੂੰ ਫੋਲੋ ਕਰਦੇ ਆ। ਮੈਨੂੰ ਇਸ ਗੱਲ ਤੇ ਬਹੁਤ ਮਾਣ ਆ। ਔਰ ਗੁਰੂ ਸਾਹਿਬ ਨੇ ਤੁਹਾਨੂੰ ਬੜੀ ਬੁਲੰਦ ਆਵਾਜ਼ ਦਿੱਤੀ, ਆਵਾਜ਼ ਵੀ ਅੰਦਾਜ਼ ਵੀ ਸੋਹਣਾ ਬਖਸ਼ਿਆ ਔਰ ਬੜੀ ਕਮਾਲ ਦਾ ਛੰਦ ਉਹਨਾਂ ਨੇ ਵੀਰਾਂ ਨੇ ਸਾਂਝਾ ਕੀਤਾ, ਬੜਾ ਚੰਗਾ ਲੱਗਾ ਮੈਨੂੰ ਵੀ ਸੁਣ ਕੇ। ਬਾਬਾ ਬਿਧੀ ਚੰਦ ਸਾਹਿਬ ਜੀ ਦਾ ਜ਼ਿਕਰ ਕਰ ਰਹੇ ਸੀਗੇ, ਘੋੜਿਆਂ ਦਾ ਉਹ ਪ੍ਰਸੰਗ, ਕਿਵੇਂ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਨੇ ਘੋੜੇ ਲਾਹੌਰ ਦੇ ਕਿਲ੍ਹੇ ਵਿੱਚੋਂ ਇੱਥੇ ਮਾਲਵੇ ਦੀ ਧਰਤੀ ਭਾਈ ਰੂਪੇ ਲੈ ਕੇ ਆਂਦੇ। ਅਗਲੀ ਜਿਹੜੀ ਰਚਨਾ ਉਹ ਵੀ Kavishri Kala ਨਾਲ ਹੀ ਜੁੜੀ ਹੋਈ ਹੈ।
ਹਾਂਜੀ, ਉਹ ਵੀ Kavishri Kala ਨਾਲ ਜੁੜੀ ਹੋਈ ਆ, ਉਹ ਹੈ ਵਾਰ ਛੰਦ।
ਅੱਛਾ।
ਵਾਰ ਦਾ ਅਰਥ ਇਹੋ ਆ, ਜਿਵੇਂ ਜੰਗ ਯੁੱਧ ਵਿੱਚ ਜਿੱਤ ਦੇ ਚਾਹਵਾਨ ਇੱਕ ਦੂਜੇ ਨਾਲ ਲੜਦੇ ਆ, ਅੱਗੇ ਹੋ ਹੋ ਵੀ ਮੈਂ ਜਿੱਤਦਾ, ਮੈਂ ਸਿਹਰਾ ਮੇਰੇ ਸਿਰ ਤੇ ਵੱਜੇ। ਇਸੇ ਤਰ੍ਹਾਂ ਕਵੀ ਦੇ ਦਿਲ ਵਿੱਚ ਵੀ ਇਹ ਉੱਠਦੀ ਆ ਗੱਲ ਵੀ ਮੈਂ ਵੀ ਉਸ ਚੀਜ਼ ਦੀ ਉਸ ਹਿਸਾਬ ਨਾਲ ਪੇਸ਼ਕਾਰੀ ਕਰਾਂ ਜਿਹੜਾ ਸਰੋਤਿਆਂ ਦੇ ਦਿਲ ਤੇ ਇੱਕ ਇੱਕ ਜਿਹੜਾ ਅੱਖਰ ਹੈ ਉਹ ਨਵੀਂ ਆਪਣੀ ਛਾਪ ਛੱਡੇ। ਤੇ ਮੈਂ ਵਾਰ ਛੰਦ ਕਹਾਂਗਾ, ਉਹ ਵੀ ਤੁਸੀਂ ਸਰਵਣ ਕਰੋ।
ਵਾਰ ਛੰਦ ਜਿਵੇਂ ਇੱਕ ਦੂਜੇ ਤੇ ਵਾਰ ਕਰਦੇ ਜੰਗ ਦੇ ਮੈਦਾਨ ਵਿੱਚ, ਇਹ Kavishri Kala ਰਾਹੀਂ ਵਾਰ ਆ।
ਹਾਂਜੀ,
ਜ਼ਰੂਰ ਸੰਗਤ ਨਾਲ ਸਾਂਝਾ ਕਰੋ।
ਸੁਣ ਕੇ ਛੇਵੇਂ ਪਾਤਸ਼ਾਹ ਦਾ ਬਚਨ ਬਹਾਦਰ ਬਾਬਾ ਬਿਧੀ ਚੰਦ ਲਾਹੌਰ ਨੂੰ ਤਿਆਰੀ ਕਰਦਾ ਹੈ। ਛੇਵੇਂ ਪਾਤਸ਼ਾਹ ਤੋਂ ਲੈ ਕੇ ਥਾਪੜਾ ਜੰਗਲਾਂ ਨਦੀਆਂ ਨੂੰ ਚੀਰਦਾ ਹੋਇਆ ਲਾਹੌਰ ਨੂੰ ਬਹਾਦਰ ਬਾਬਾ ਬਿਧੀ ਚੰਦ ਦੂਸਰਾ ਘੋੜਾ ਲੈਣ ਵਾਸਤੇ ਹੇ ਇਉਂ ਰਵਾਨਾ ਹੋ ਰਿਹਾ।
ਰੂਪੇ ਨਗਰੋਂ ਬਿਧੀ ਚੰਦ ਤੁਰ ਪਿਆ, ਉਹਨੇ ਧਿਆ ਲਿਆ ਸਤ ਕਰਤਾਰ। ਸਿਦਕ Sikh ਨੇ ਨਿਭਾਉਣਾ ਨਾਲ ਸੀਸ ਦੇ, ਕਿਤੇ ਜਾਵੇ ਨਾ ਪਰਨਾ ਤੋਂ ਹਾਰ। ਦੂਜਾ ਘੋੜਾ ਲਿਆਉਣਾ ਕੱਢ ਕੇ,
ਦੂਜਾ ਘੋੜਾ ਲਿਆਉਣਾ ਕੱਢ ਕੇ, ਅੰਗ ਸੰਗ ਰਹਿਣਾ ਮਦਦਗਾਰ। ਸ਼ਹਿਰੀ ਕਰਦਾ ਸਿਫਤ ਜੇ ਰਾਤ ਦੀ, ਚੰਨ ਬੱਦਲਾਂ ਦੇ ਵਿਚਕਾਰ। ਹਨੇਰੀ ਰਾਤ ਦਾ ਸਹਾਰਾ ਜਾਣ ਕੇ,
ਹਨੇਰੀ ਰਾਤ ਦਾ ਸਹਾਰਾ ਜਾਣ ਕੇ ਸੂਰਾ ਤੁਰਦਾ ਪੱਬਾਂ ਦੇ ਪਾਰ। ਕਿਤੇ ਗਿੱਦੜਾਂ ਨੇ ਜੱਲੀਆਂ ਪਾ ਲੀਆਂ, ਕੀਤੀ ਕੁੱਤਿਆਂ ਨੇ ਹਾਲ ਪੁਕਾਰ। ਵਿੱਚ ਝੱਲਾਂ ਦੇ ਸ਼ੇਰ ਸੀ ਬੁੱਗਦੇ,
ਓ ਵਿੱਚ ਝੱਲਾਂ ਦੇ ਸ਼ੇਰ ਸੀ ਬੁੱਗਦੇ ਓ। ਓ ਵਿੱਚ ਝੱਲਾਂ ਦੇ ਸ਼ੇਰ ਸੀ ਬੁੱਗਦੇ,
ਕੋਈ ਕੋਈ ਹਿਰਨਾਂ ਦੀ ਮਿਲਦੀ ਏ ਡਾਰ। ਨਿਰਭਉ ਹੋ ਕੇ ਬਿਧੀ ਚੰਦ ਆਰਿਆ, ਲਾਹੌਰ ਆ ਗਿਆ ਮੰਜ਼ਲਾਂ ਮਾਰ। ਬੋੜੇ ਖੱਤਰੀ ਨੂੰ ਬੋੜੇ ਖੱਤਰੀ ਨੂੰ ਵਾਜਾਂ ਮਾਰੀਆਂ,
ਬੋੜੇ ਖੱਤਰੀ ਨੂੰ ਵਾਜਾਂ ਮਾਰੀਆਂ, ਖੱਤਰੀ ਨੂੰ ਵਾਜਾਂ ਮਾਰੀਆਂ। ਬਿਧੀ ਚੰਦ ਦਾ ਸੀ ਪੱਗ ਵੱਟ ਯਾਰ, ਬੋੜਾ ਸੁੱਤਾ ਗੂੜੀ ਵਿੱਚ ਨੀਂਦ ਦੇ, ਵਾਜਾਂ ਸੁਣ ਕੇ ਹੋਇਆ ਹੁਸ਼ਿਆਰ। ਬੂਆ ਨਾਲ ਜੇ ਸ਼ਤਾਬੀ ਉਹਨੇ ਖੋਲਿਆ,
ਬੂਆ ਨਾਲ ਜੇ ਸ਼ਤਾਬੀ ਉਹਨੇ ਖੋਲਿਆ, ਨਾਲੇ ਵੰਡਿਆ ਸੀ ਦਰਦ ਪਿਆਰ। ਤੈਨੂੰ ਕਈਆਂ ਕੁ ਪੀੜਾਂ ਪੈ ਗਈਆਂ, ਅੱਧੀ ਰਾਤ ਕਿੱਥੇ ਆ ਤੂੰ ਗੁਜ਼ਾਰ। ਦੂਜਾ ਘੋੜਾ ਲੈਣ ਮੈਂ ਆ ਗਿਆ,
ਦੂਜਾ ਘੋੜਾ ਲੈਣ ਮੈਂ ਆ ਗਿਆ। ਛੇਵੇਂ ਗੁਰਾਂ ਨੇ ਪਾਈ ਜੋ ਵੰਗਾਰ। ਇੱਕ ਦੋ ਚੀਜ਼ਾਂ ਤੇਰੇ ਤੋਂ ਲੈਣੀਆਂ, ਮੈਨੂੰ ਤੇਰੇ ਉੱਤੇ ਇਤਬਾਰ। ਤੂੰ ਮਾਲਾ ਸੰਗਲੀ ਲਿਆ ਦੇ ਲੱਭ ਕੇ,
ਮਾਲਾ ਸੰਗਲੀ ਲਿਆ ਦੇ ਲੱਭ ਕੇ, ਘੜ ਕੇ ਰੱਖ ਦੇ ਕਈ ਸੁਨਿਆਰ। ਇੱਕ ਲਿਆ ਦੇ ਡਲੀ ਸੰਧੂਰ ਦੀ, ਜੰਨੂ ਵੱਟ ਕੇ ਤੂੰ ਕਰ ਲੈ ਤਿਆਰ। ਚੋਲਾ ਤਿੰਨਾਂ ਕਿਸਮਾਂ ਦਾ ਚਾਹੀਦਾ,
ਚੋਲਾ ਤਿੰਨਾਂ ਕਿਸਮਾਂ ਦਾ ਚਾਹੀਦਾ, ਤਿੰਨਾਂ ਕਿਸਮਾਂ ਦਾ ਚਾਹੀਦਾ। ਤਿੱਲੇਦਾਰ ਹੋਵੇ ਦਸਤਾਰ, ਕਾਗਜ਼ ਕੋਰਾ ਲਿਆ ਦੇ ਲੱਭ ਕੇ, ਆਪੇ ਲਵਾਂਗਾ ਲਕੀਰਾਂ ਮਾਰ। ਉਹ ਚੀਜ਼ਾਂ ਸਾਰੀਆਂ ਚੀਜ਼ਾਂ ਸਾਰੀਆਂ ਲਿਆਂਦੀਆਂ ਜੇ ਲੱਭ ਕੇ,
ਉਹ ਚੀਜ਼ਾਂ ਸਾਰੀਆਂ ਲਿਆਂਦੀਆਂ ਈ ਲੱਭ ਕੇ ਓ।
ਓ ਟੀਨਾਂ ਸਾਰੀਆਂ ਲਿਆਂਦੀਆਂ ਨੇ ਲੱਭ ਕੇ,
ਕਿਸੇ ਗੱਲ ਤੋਂ ਨਹੀਂ ਇਨਕਾਰ। ਮੋਹਨ ਸਿਆਂ Sikh ਜੋਤਸ਼ੀ ਬਣ ਗਿਆ, ਤੁਰਿਆ ਆਉਂਦਾ ਵੱਲ ਬਾਜ਼ਾਰ। ਸਭ ਸੰਗਤ ਸਭ ਸੰਗਤ ਕਹਿ ਜੋ ਵਾਹਿਗੁਰੂ ਵਾਹਿਗੁਰੂ।
ਬਹੁਤ ਹੀ ਪਿਆਰਾ ਅੰਦਾਜ਼, ਕਿਉਂਕਿ ਜਿਹੜੀ ਤਰਜ਼ ਤੁਸੀਂ ਗਾਈ ਨਾ, ਅਸਲ ਵਿੱਚ ਢਾਡੀ ਰਾਗ ਵਿੱਚ ਆ, ਤਾਲ ਵਿੱਚ, ਬੰਦਸ਼ ਵਿੱਚ ਆ।
ਜੀ,
ਇਹਨੂੰ ਗਾਉਣ ਵਾਸਤੇ ਬੜਾ ਧਿਆਨ ਰੱਖਣਾ ਪੈਂਦਾ, ਔਰ ਜਿਹੜੇ ਅਲਾਪ ਨੇ ਹਾਈ ਨੋਟ ਉੱਪਰ ਦੇ, ਉਹਨੂੰ ਲਾਉਣ ਲੱਗਿਆਂ ਵੀ ਬੜਾ ਦਮ ਚਾਹੀਦਾ ਛਾਤੀ ਵਿੱਚ। ਬਹੁਤ ਖੂਬਸੂਰਤ ਤੁਸੀਂ ਵੀ ਅੰਦਾਜ਼ ਵਿੱਚ ਪੇਸ਼ ਕੀਤਾ ਤੇ ਸਾਥੀਆਂ ਨੇ ਵੀ ਬਾਖੂਬੀ ਨਿਭਾਇਆ।
ਬਿਲਕੁਲ।
ਵਾਰ ਛੰਦ ਅੱਜ ਢਾਡੀ ਕਲਾ ਵਿੱਚ ਵੀ ਗਾਇਆ ਜਾਂਦਾ, Kavishri Kala ਵੀ ਕਲਾ ਵਿੱਚ ਵੀ ਗਾਇਆ ਜਾਂਦਾ, ਔਰ ਬੜਾ ਪਿਆਰਾ ਅੰਦਾਜ਼ ਮੈਂ ਸੁਣਿਆ, ਬਹੁਤ ਚੰਗਾ ਲੱਗਾ। ਅੱਜ ਕੱਲ੍ਹ ਜਿਸ ਖੇਤਰ ਵਿੱਚ ਤੁਸੀਂ ਜੁੜੇ ਹੋ, ਜਿਵੇਂ Kavishri Kala ਤੋਂ ਇੱਕ ਬੁਲਾਰੇ ਤੋਂ ਲੈਕਚਰ ਵਿੱਚ ਆ ਗਏ, ਕਿੰਨਾ ਕੁ ਸਮਝਦੇ ਹੋ ਵੀ ਮਿਹਨਤ ਦੀ ਲੋੜ ਹੈ ਇਸ ਖੇਤਰ ਵਿੱਚ?
ਮਿਹਨਤ ਦੀ ਤੇ ਬਹੁਤ ਜ਼ਿਆਦਾ ਲੋੜ ਹੈ ਜੀ। ਬਾਕੀ ਬਾਪੂ ਸੀਤਲ ਜੀ ਢਾਡੀਆਂ ਦੇ ਪਤਾਮਾ ਹੋਏ ਆ, ਜਦੋਂ ਉਹਨਾਂ ਦੀਆਂ ਕਿਤਾਬਾਂ ਵੇਖੀ ਦੀਆਂ, ਉਹ ਤੇ ਇਹੋ ਕਹਿੰਦੇ ਵੀ ਬੰਦਾ ਸਦਾ ਵਿਦਿਆਰਥੀ ਹੈ ਤੇ ਸਾਰੀ ਬੰਦੇ ਜ਼ਿੰਦਗੀ ਸਿੱਖ ਰਹਿੰਦਾ।
ਹੂੰ ਹੂੰ ਸਾਰੀ ਜ਼ਿੰਦਗੀ ਸਿੱਖਦਾ ਰਹਿੰਦਾ।
ਬਾਕੀ Gurbani ਕਹਿੰਦੀ ਨਿਵੇਂ ਸੋ ਗੌਰਾ ਹੋਏ।
ਹੂੰ
ਸੱਚੇ ਪਾਤਸ਼ਾਹ ਕਿਰਪਾ ਕਰਦਾ ਹੈ, ਤੁਹਾਡੇ ਦਿਲ ਵਿੱਚ ਉਹ ਜਜ਼ਬਾ ਹੋਣਾ ਚਾਹੀਦਾ ਹੈ ਤੇ ਇਸੇ ਕਾਰਨ ਸਹਿਜੇ ਸਹਿਜੇ ਆਪੇ, ਕਿਉਂਕਿ ਜਿੰਨੇ ਵੀ ਕਵੀਸ਼ਰ ਨੇ, ਕੋਈ ਮੇਰੇ ਤੋਂ ਮੇਰਾ ਚਾਚਾ ਹੈ, ਕੋਈ ਤਾਇਆ ਹੈ, ਕੋਈ ਮੇਰੇ ਤੋਂ ਸਾਰੇ ਸੀਨੀਅਰ ਹੈ, ਮੈਂ ਤੇ ਉਹਨਾਂ ਦਾ ਵੀਰ ਹਾਂ ਛੋਟਾ, ਤੇ ਫਿਰ ਵੀ ਸਾਰੇ ਬੜਾ ਪਿਆਰ ਕਰਦੇ ਆ।
ਬਿਲਕੁਲ ਬਿਲਕੁਲ।
ਤੇ ਇਸੇ ਤਰ੍ਹਾਂ ਇਹ
ਤੁਹਾਡਾ ਵੱਡਾਪਨ ਆ ਕਿ ਤੁਸੀਂ ਸਾਰਿਆਂ ਨੂੰ ਸਤਿਕਾਰ ਦਿੰਦੇ ਹੋ, ਸਾਰਿਆਂ ਨੂੰ ਪਿਆਰ ਦਿੰਦੇ ਹੋ। ਕਿੰਨੀਆਂ ਕੁ ਕੈਸਟਾਂ ਜਾਂ ਰਚਨਾਵਾਂ ਰਿਕਾਰਡ ਕਰਵਾ ਚੁੱਕੇ ਅੱਜ ਤੱਕ?
ਮੈਂ ਜੀ ਚਾਰ ਕੈਸਟਾਂ ਤੇ ਸਾਡੀਆਂ ਬੈਸਟ ਰਿਕਾਰਡ ਕੈਸਟ ਕੰਪਨੀ ਵੱਲੋਂ ਆਈਆਂ ਸੀ, ਜਿਹਦੇ ਵਿੱਚ ਬਹਾਦਰ ਬਾਬਾ ਬਿਧੀ ਚੰਦ ਨੇ ਦੂਜਾ ਘੋੜਾ ਕਿਵੇਂ ਲਿਆਂਦਾ, ਔਰ ਇਸੇ ਤਰ੍ਹਾਂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦਾ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਜੀ ਦਾ ਮਿਲਾਪ ਕਿਵੇਂ ਹੋਇਆ, ਬੀਬੀ ਅਮਰੋ ਦੀ ਉਹ ਸਾਰੇ ਪ੍ਰਸੰਗ ਵਿੱਚ, ਉਹ ਪ੍ਰਸੰਗ ਉਹਦੇ ਵਿੱਚ, ਔਰ ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ ਦਾ ਤੀਸਰਾ ਵਿਛੋੜਾ, ਕਿਉਂਕਿ ਚਮਕੌਰ ਸਾਹਿਬ ਦਾ ਜੰਗ, ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਤੇ ਤੀਸਰਾ ਪਰਿਵਾਰ ਵਿਛੋੜਾ ਕਿਵੇਂ ਪਿਆ ਤੇ ਕਿੱਥੇ ਫਿਰ ਗੁਰੂ ਸਾਹਿਬ ਨਾਲ ਮਿਲਾਪ ਹੋਇਆ, ਉਹ ਵੀ ਸਾਰੀ ਅਸੀਂ ਬੈਸਟ ਰਿਕਾਰਡ ਕੈਸਟ ਕੰਪਨੀ ਵਿੱਚ ਉਹਦੀ ਰਿਕਾਰਡਿੰਗ ਕਰਾਈ ਆ।
ਜੀ। ਹੂੰ ਜੀ। ਹੂੰ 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 ਵਾਹ।
ਬਹੁਤ ਸੰਗਤਾਂ ਵੱਲੋਂ ਪਿਆਰ ਮਿਲਦਾ। ਤੇ ਇੱਕ ਸਾਡਾ ਕਵੀਸ਼ਰੀ ਗੁਲਦਸਤਾ, ਜਿਹਦੇ ਵਿੱਚ ਸਾਡੀ ਇੱਕ ਕਵਿਤਾ ਸੀ ਬੜੀ ਪਿਆਰੀ, ਪੰਡਤ ਮੋਹਨ ਸਿੰਘ ਘਰਿਆਲਾ ਜੀ ਹੋਣਾਂ ਦੀ ਲਿਖੀ ਸੀ।
ਹੂੰ ਹੂੰ
ਉਹ ਕਵਿਤਾ ਪਹਿਲਾਂ ਪਿਤਾ ਜੀ ਸਰਦਾਰਾ ਸਿੰਘ ਸ਼ੌਂਕੀ, ਗਿਆਨੀ ਬਲਦੇਵ ਸਿੰਘ ਜੀ ਬੋਲਦੇ ਰਹੇ, ਔਰ ਉਦੋਂ ਬਾਅਦ ਫਿਰ ਹਰਬੰਸ ਸਿੰਘ ਤੇ ਬਲਵੰਤ ਸਿੰਘ ਬੜੇ ਪਿਆਰੇ ਕਵੀਸ਼ਰ ਸੀ ਸਾਡੇ, ਉਹ ਬੋਲਦੇ ਰਹੇ।
ਹੂੰ ਹੂੰ
ਔਰ ਉਹਨਾਂ ਤੋਂ ਬਾਅਦ ਉਹ ਕਵਿਤਾ ਨੂੰ ਫਿਰ ਸਤਿਗੁਰ ਦੀ ਕਿਰਪਾ ਨਾਲ ਅਸੀਂ ਤਿੰਨਾਂ ਨੇ ਮਿਹਨਤ ਕਰਕੇ ਇੱਕ ਪਲ ਬਹਿ ਜਾਣਾ ਮੇਰੇ ਕੋਲ, ਤੇਰੇ ਸਾਨੂੰ ਮਿੱਠੜੇ ਨਹੀਂ ਲੱਗਦੇ ਬੋਲ, ਇਹ ਚੀਜ਼ਾਂ ਬੜੀਆਂ ਜਿਹਦੇ ਵਿੱਚ ਗੁਲਦਸਤੇ ਰਾਹੀਂ ਉਹਦੇ ਵਿੱਚ ਅਸੀਂ ਪੇਸ਼ ਕੀਤੀਆਂ
ਆ ਕਿਆ ਬਾਤ ਹੈ। ਹੂੰ ਬੜੀ ਪਿਆਰੀ ਰਚਨਾ ਤੇ ਬਹੁਤ ਪਿਆਰਾ ਉਹ ਇੱਕ ਅੰਦਾਜ਼ ਆ।
ਜੀ।
ਮੈਨੂੰ ਯਾਦ ਆ ਛੋਟੇ ਹੁੰਦੇ ਸੁਣਦੇ ਹੁੰਦੇ ਸੀਗੇ, ਤਰਨਤਾਰਨ ਸਾਹਿਬ ਜਾਣਾ ਤੇ ਕਵੀਸ਼ਰਾਂ ਨੇ ਜਦੋਂ ਉਹ ਰਚਨਾ ਗਾਉਣੀ ਨਾ, ਵਾਕਿਆ ਹੀ ਉਹ ਇੱਕ ਜਿਵੇਂ ਸਮਾਧੀ ਲੱਗ ਜਾਂਦੀ ਸੀਗੀ, ਏਡੀ ਪਿਆਰੀ ਰਚਨਾ।
ਹਾਂਜੀ ਜੀ, ਬਿਲਕੁਲ।
ਤੇ ਤੁਸੀਂ ਵੀ ਬਹੁਤ ਵਧੀਆ ਤਰੀਕੇ ਨਾਲ ਉਹਨੂੰ ਇਹ ਸੰਗਤ ਦੇ ਰੂਬਰੂ ਕਰਦੇ ਰਹਿੰਦੇ ਹੋ। Kavishri Kala ਵਿੱਚ ਬਹੁਤ ਵੱਡਾ ਅਹਿਮ ਸਥਾਨ ਗਿਆਨੀ ਜੀ ਦਾ ਵੀ ਰਿਹਾ, ਗਿਆਨੀ ਸਰੂਪ ਸਿੰਘ ਹੋਰਾਂ ਦਾ, ਤੁਹਾਡਾ ਵੀ ਆ। ਕਿੰਨਾ ਕੁ ਸਤਿਕਾਰ ਵਿਦੇਸ਼ ਦੀ ਧਰਤੀ ਵੀ ਤੇ ਆਪਣੇ ਦੇਸ਼ ਵਿੱਚ ਤੁਹਾਨੂੰ ਪ੍ਰਾਪਤ ਹੋਇਆ?
ਮੈਂ ਪਾਰ ਸਾਹਿਬ, ਉਮਰ ਤੇ ਮੇਰੀ ਛੋਟੀ ਏ, ਪਰ ਮੈਂ ਇਸ ਗੱਲ ਨੂੰ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ। ਪਹਿਲੀ ਵਾਰ ਸਭ ਤੋਂ ਵੱਡਾ ਸਨਮਾਨ Sikh ਪੰਥ ਦੀ ਸੁਪਰੀਮ ਜਥੇਬੰਦੀ ਸ਼੍ਰੋਮਣੀ Gurdwara ਪ੍ਰਬੰਧਕ ਕਮੇਟੀ ਨੇ ਮੱਧੋ ਕੇ ਬਰਾੜ ਦੀ ਧਰਤੀ ਤੇ ਸਾਨੂੰ ਸਨਮਾਨਿਤ ਕੀਤਾ ਸੀ।
ਹੂੰ
ਪਿਤਾ ਜੀ ਉਹਨਾਂ ਨੂੰ ਸੋਨੇ ਦੇ ਮੈਡਲਾਂ ਦੇ ਨਾਲ ਤੇ ਨਾਲੇ ਸ਼੍ਰੋਮਣੀ ਕਵੀਸ਼ਰ ਦੀ ਉਪਾਧੀ ਵੀ ਉਹਨਾਂ ਬਖਸ਼ੀ। ਅੱਜ ਮੇਰੇ ਕੋਲ ਪ੍ਰਮਾਣ ਵੀ ਪਏ ਨੇ।
ਹੂੰ
ਤੇ ਉਸ ਤੋਂ ਬਾਅਦ ਦੋ ਹਜ਼ਾਰ ਬਾਰਾਂ ਵਿੱਚ ਜਦੋਂ ਅਸੀਂ ਕੈਨੇਡਾ ਗਏ, ਉੱਥੋਂ ਦੀਆਂ ਸੰਗਤਾਂ ਨੇ Gurdwara ਦਸ਼ਮੇਸ਼ ਦੁਆਰਾ ਉਹਨਾਂ ਨੇ ਸਾਨੂੰ ਸੋਨੇ ਦਾ ਮੈਡਲ ਦਿੱਤਾ।
ਜੀ।
ਤੇ ਉਸ ਤੋਂ ਬਾਅਦ ਜਦੋਂ ਦੋ ਹਜ਼ਾਰ ਚੌਦਾਂ ਵਿੱਚ ਅਮਰੀਕਾ ਦੀ ਧਰਤੀ ਤੇ Gurdwara ਰਿਚਮੰਡ ਹਿੱਲ ਜਾਣ ਦਾ ਮੌਕਾ ਮਿਲਿਆ, ਸਰਦਾਰ ਸਰਜੀਤ ਸਿੰਘ ਮੂਦਲ, ਸਰਦਾਰ ਬਖਸ਼ੀਸ਼ ਸਿੰਘ ਮੂਦਲ, ਸਰਦਾਰ ਹਰਭਜਨ ਸਿੰਘ ਬੱਲ।
ਜੀ। ਹੂੰ
ਹੈਰਾਨੀ ਦੀ ਗੱਲ ਇਹ ਹੁੰਦੀ ਹੈ, ਉਹ ਕਹਿੰਦੇ ਵੀ ਅਸੀਂ ਕੇਵਲ ਜਥੇਦਾਰ ਨੂੰ ਸੋਨੇ ਦਾ ਮੈਡਲ ਦਿੰਦੇ ਹਾਂ, ਤੇ ਉਹ ਕਹਿੰਦੇ ਜੇ ਇੱਕ ਨੂੰ ਦੇਤਾ ਤੇ ਦੋ ਨਾਲ ਬੇਇਨਸਾਫੀ ਹੋਏਗੀ।
ਹੂੰ ਆ
ਸਤਿਗੁਰ ਨੇ ਐਸੀ ਕਿਰਪਾ ਕੀਤੀ, ਉਹਨਾਂ ਸਾਨੂੰ ਤਿੰਨਾਂ ਨੇ, ਭਗਤ ਧੰਨਾ ਜੱਟ ਸੇਵਾ ਸੁਸਾਇਟੀ ਵਾਲਿਆਂ ਯੋਗ ਸਮਝ ਕੇ ਸਾਨੂੰ ਤਿੰਨ ਸੋਨੇ ਦੇ ਮੈਡਲ ਦਿੱਤੇ।
ਹੂੰ
ਫਿਰ ਇਹ ਕਾਰਵਾਂ ਇੱਥੇ ਰੁਕਿਆ ਨਹੀਂ, ਅਸੀਂ ਆਪਣੀ ਮੰਜ਼ਿਲ ਚੱਲਦੇ ਗਏ।
ਹੂੰ
ਆ ਹੁਣੀ ਉੱਨੀ ਫਰਵਰੀ ਨੂੰ ਮਹਾਂਪੁਰਖ ਬਾਬਾ ਦਰਸ਼ਨ ਸਿੰਘ ਜੀ ਬੋਰੀ ਵਾਲੇ, ਜ਼ਿਲ੍ਹਾ ਫਿਰੋਜ਼ਪੁਰ, ਉਹਨਾਂ ਨੇ ਵੀ ਸੋਨੇ ਦੇ ਪਿੰਨ ਨਾਲ ਸਾਨੂੰ ਯੋਗ ਸਮਝ ਕੇ ਸਨਮਾਨ ਦਿੱਤਾ।
ਹੂੰ
ਉਦੋਂ ਬਾਅਦ ਸ਼੍ਰੀ ਮਾਨ ਸੰਤ ਬਾਬਾ ਤਾਰਾ ਸਿੰਘ ਸਰਹਾਲੀ ਵਾਲਾ ਤੋਂ ਵਰਸਾਏ ਹੋਏ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲਿਆਂ, ਉਹਨਾਂ ਨੇ ਗਿਆਰਾਂ ਮਾਰਚ ਨੂੰ ਸਾਨੂੰ ਸੋਨੇ ਦੇ ਕੈਂਠੇ ਦੇ ਕੇ ਸਨਮਾਨਿਆ।
ਹੂੰ ਹੂੰ
ਔਰ ਜਦੋਂ ਇਹੋ ਜਿਹੀਆਂ ਮਾਂ ਇਹੋ ਜਿਹੀਆਂ ਰੂਹਾਂ ਸਾਡਾ ਸਨਮਾਨ ਕਰਦੀਆਂ, ਅਸੀਂ ਦੂਣੇ ਹੋ ਜਾਂਦੇ। ਤੇ ਦੂਜਾ ਹੁਣ ਥੋੜ੍ਹੇ ਦਿਨ ਹੋਏ ਆ, ਤਰਨਤਾਰਨ ਜ਼ਿਲ੍ਹੇ ਦਾ ਇੱਕ ਪਿੰਡ ਹੈ ਸੁੱਗਾ, ਉੱਥੇ ਵੀ ਉਹਨਾਂ ਨੇ ਬੜਾ ਵਧੀਆ ਇੱਕ ਫੈਸਲਾ ਕੀਤਾ।
ਹੂੰ
ਵੀਰ ਜੋਬਨ ਕੈਨੇਡਾ ਤੇ ਸਮੁੱਚੀ ਪੰਚਾਇਤ ਨੇ, ਉਹਨਾਂ ਨੇ ਫਿਰ ਸਾਨੂੰ ਤਿੰਨ ਸੋਨੇ ਦੀਆਂ ਮੁੰਦਰੀਆਂ ਦੇ ਕੇ ਆ ਪੰਦਰਾਂ ਸਾਵਣ ਤੀਹ ਜੁਲਾਈ ਨੂੰ ਸਾਨੂੰ ਸਨਮਾਨ ਕੀਤਾ।
ਹੂੰ ਵਾਹ,
ਸਿਰ ਝੁਕਦਾ ਜਦੋਂ ਇਹ ਲੋਕ ਯੋਗ ਸਮਝ ਕੇ ਸਾਨੂੰ ਸਨਮਾਨ ਦਿੰਦੇ ਆ, ਅਸੀਂ ਦੂਣੇ ਹੋ ਜਾਂਦੇ।
ਇਹ Kavishri Kala ਦਾ ਮਾਣ ਹੋ ਰਿਹਾ।
Kavishri Kala ਅਸੀਂ ਓਨੇ ਯੋਗ ਨਹੀਂ ਜੀ ਜਿੰਨਾ ਸਨਮਾਨ ਸੰਗਤ ਦੇ
ਬਿਲਕੁਲ ਤੁਹਾਡਾ ਤੇ ਤੁਹਾਡਾ ਤੇ ਹੈ ਹੀ ਆ, ਪਰ ਮੈਂ ਸਮਝਦਾ ਉਹਨਾਂ ਸੱਜਣਾ ਦੇ ਅੰਦਰ ਬਹੁਤ ਵੱਡੀ ਕਦਰਦਾਨੀ ਆ ਜਿਨ੍ਹਾਂ ਨੇ Kavishri Kala ਦਾ ਸਤਿਕਾਰ ਕੀਤਾ।
ਕਦਰ ਜੀ।
ਪਰਿਵਾਰ ਵਿੱਚ ਇਸ ਵੇਲੇ ਕੌਣ ਕੌਣ ਆ ਤੁਹਾਡੇ ਨਾਲ ਰਹਿ ਰਿਹਾ?
ਪਰਿਵਾਰ ਵਿੱਚ ਇੱਦਾਂ ਜੀ, ਦੋ ਹਜ਼ਾਰ ਸੋਲਾਂ ਵਿੱਚ ਪਿਤਾ ਜੀ ਸਦੀਵੀ ਵਿਛੋੜਾ ਦੇ ਗਏ ਸੀ, ਤੇ ਪਿਛਲੇ ਸਾਲ ਸਤਿਕਾਰਯੋਗ ਮੇਰੇ ਮਾਤਾ ਜਗੀਰ ਕੌਰ ਜੀ, ਉਹ ਵੀ ਸਾਨੂੰ ਵਿਛੋੜਾ ਦੇ ਗਏ।
ਹੂੰ
ਹੁਣ ਦੋ ਥਾਈਂ ਸਾਡੀ ਰਿਹਾਇਸ਼ ਹੈ, ਪਿੰਡ ਸੂਰਵਿੰਡ ਵਿਖੇ ਵੀ, ਉੱਥੇ ਮੇਰੇ ਵੱਡੇ ਵੀਰ ਜੀ ਸਰਦਾਰ ਜਸਵੀਰ ਸਿੰਘ ਜੀ ਰਹਿ ਰਹੇ ਨੇ, ਤੇ ਮੇਰੀ ਕੋਠੀ ਇਸ ਵੇਲੇ ਤਰਨ ਤਾਰਨ ਵਿਖੇ ਹੈ।
ਜੀ ਠੀਕ ਹੈ
ਇਸੇ ਤਰ੍ਹਾਂ ਜ਼ਿੰਦਗੀ ਦੀਆਂ ਘੜੀਆਂ ਕੱਟੀ ਜਾਈਦੀਆਂ, ਕਿਉਂਕਿ ਬੱਚਿਆਂ ਦੀ ਪੜ੍ਹਾਈ ਵਾਸਤੇ ਫਿਰ ਸਾਨੂੰ ਸ਼ਹਿਰ ਆਉਣਾ ਪਿਆ, ਕਿਉਂਕਿ ਪਿੰਡੋਂ ਦੂਰ ਪੈਂਦਾ ਸੀ।
ਜੀ।
ਇਸ ਕਰਕੇ ਇਸ ਤਰ੍ਹਾਂ ਜ਼ਿੰਦਗੀ ਚੱਲੀ ਜਾ ਰਹੀ ਪਾਰ ਸਾਹਿਬ।
ਵਾਹਿਗੁਰੂ ਕਿਰਪਾ ਕਰਨ।
ਇਸੇ ਤਰ੍ਹਾਂ ਹੀ ਮੰਜ਼ਿਲਾਂ ਨੂੰ ਸਰ ਕਰਦੇ ਰਹੋ। ਅਰਦਾਸ ਕਰਦੇ ਹਾਂ ਭਵਿੱਖ ਵਿੱਚ ਹੋਰ ਵੀ ਚਾਰ ਚੰਨ ਲੱਗਣ ਔਰ ਇਸ Kavishri Kala ਨੂੰ ਬੁਲੰਦੀਆਂ ਤੇ ਲੈ ਕੇ ਜਾਓ। ਕੁਝ ਨਵੇਂ ਵੀਰ ਜਿਹੜੇ ਇਸ ਖੇਤਰ ਵਿੱਚ ਆਏ ਨੇ, ਉਹਨਾਂ ਦਾ ਸਵਾਗਤ ਵੀ ਕੀਤਾ ਜਾਂਦਾ, ਕਿਉਂਕਿ ਸਾਡੀ ਇੰਡਸਟਰੀ ਵਿੱਚ Kavishri Kala ਵਿੱਚ, ਢਾਡੀ ਕਲਾ ਵਿੱਚ ਬਹੁਤ ਨਵੀਆਂ ਹਸਤੀਆਂ, ਨਵੇਂ ਚਿਹਰੇ ਆਏ ਨੇ। ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜਾਂਦੇ ਜਾਂਦੇ ਭਈ ਕਿੰਨੀ ਕੁ ਮਿਹਨਤ ਦੀ ਜ਼ਰੂਰਤ ਹੈ ਜਾਂ ਸਿੱਖ ਕੇ ਆਉਣ, ਇਸ ਬਾਰੇ ਸੰਗਤ ਨਾਲ ਜ਼ਰੂਰ ਵਿਚਾਰ ਸਾਂਝਾ ਕਰਕੇ ਜਾਓ।
ਮੈਂ ਜੀ ਮੈਂ ਤੇ ਜੇ ਆਪ ਬੱਚਾ, ਮੈਂ ਉਹਨਾਂ ਨੂੰ ਕੀ ਸੰਦੇਸ਼ ਦੇਣਾ, ਪਰ ਇੱਕ ਗੱਲ ਮੈਨੂੰ ਯਾਦ ਅੱਜ ਵੀ, ਨਗਰ ਠੱਟਾ ਸਰਹਾਲੀ ਦੇ ਨਜ਼ਦੀਕ ਹੋਲੇ ਮਹੱਲੇ ਦੇ ਦੀਵਾਨ ਬੜੀ ਚੜ੍ਹਦੀ ਕਲਾ ਨਾਲ ਸਜਾਏ ਜਾਂਦੇ ਆ, ਤੇ ਨਗਰ ਟੋਟੀਆਂ, ਮੈਂ ਰਹਿ ਨਹੀਂ ਸਕਦਾ, ਉੱਥੇ ਵੀ ਹੋਲੇ ਮਹੱਲੇ ਦੇ ਦੀਵਾਨ ਨੌ ਨੌ ਦੀਵਾਨ ਚੱਲਦੇ ਆ।
ਹੂੰ ਹੂੰ
ਜਦੋਂ ਮੈਂ ਸ਼ੁਰੂਆਤ ਕੀਤੀ ਤੇ ਗਿਆਨੀ ਸਰੂਪ ਸਿੰਘ ਸਤਿਕਾਰਯੋਗ ਮੇਰੇ ਪਿਤਾ ਜੀ ਤੇ ਮੇਰੇ ਤਾਇਆ ਜੀ ਗਿਆਨੀ ਲਾਲ ਸਿੰਘ, ਉਹਨਾਂ ਨੇ ਮੈਨੂੰ ਛੰਦ ਲਿਖਾ ਦੇਣੇ ਚੌਦਾਂ ਚੌਦਾਂ।
ਹੂੰ
ਅੱਜ ਮੈਂ ਤੁਹਾਡੇ ਨਾਲ ਸਾਂਝੀ ਗੱਲ ਕਰਨ ਲੱਗਾ।
ਹੂੰ
ਚੌਦਾਂ ਚੌਦਾਂ ਛੰਦ ਲਿਖਾ ਦੇਣੇ, ਕਹਿਣਾ ਭਗਵੰਤ ਸਿੰਘ ਯਾਦ ਕਰਕੇ ਤੇ ਸਾਨੂੰ ਮੁੜ ਕੇ ਸੁਣਾਉਣੀ, ਫੇਰ ਸੁਣਾਉਣੇ ਆ।
ਫੇਰ ਸੁਣਾਉਣੇ ਆ। ਹੂੰ
ਮੈਂ ਯਾਦ ਕਰਕੇ ਫਿਰ ਸ਼ਾਮਾਂ ਨੂੰ ਉਹਨਾਂ ਨੂੰ ਸੁਣਾਉਣੇ, ਮੁੜ ਕੇ ਹੋਲੇ ਮਹੱਲੇ ਦੇ ਵਿੱਚ ਉਹ ਚੀਜ਼ਾਂ ਨੂੰ ਪੇਸ਼ਕਾਰੀ ਕਰਨੀ। ਸੰਗਤ ਵੱਲੋਂ ਇੰਨਾ ਅਥਾਹ ਪਿਆਰ ਸਾਨੂੰ ਮਿਲਣਾ। ਤੇ ਮੈਂ ਤੇ ਇਹੋ ਕਹਾਂਗਾ ਵੀ ਜਿਹੜੀ ਆਉਣ ਵਾਲੀ ਪੀੜ੍ਹੀ ਆ, ਇੱਕ ਤੇ ਚੰਗਾ ਉਸਤਾਦ ਧਾਰੋ, ਇੱਕ ਚੰਗਾ ਉਸਤਾਦ ਧਾਰੋ, ਸਾਥੀਆਂ ਪ੍ਰਤੀ ਵਫਾਦਾਰ ਰਹੋ।
ਬਿਲਕੁਲ, ਉਸਤਾਦ ਵੀ ਉਹ ਹੋਵੇ ਜਿਹੜਾ ਸਿਖਾਵੇ ਵੀ, ਕੱਲਾ ਇਹ ਨਾ ਸਮਝੋ।
ਆਹ ਹਾਂਜੀ, ਆਹ
ਮੈਂ ਇਹ ਬੇਨਤੀਆਂ ਰੋਜ਼ ਕਰਦਾ ਰਹਿੰਦਾ ਹਰ ਢਾਡੀ ਕਵੀਸ਼ਰ ਦੇ ਨਾਲ, ਭਾਵੇਂ ਇਹ ਗੱਲ ਨਵੇਂ ਜਵਾਨਾਂ ਜਵਾਨਾਂ ਨੂੰ ਚੰਗੀ ਲੱਗੇ ਜਾਂ ਨਾ ਲੱਗੇ, ਉਸਤਾਦ ਉਹ ਹੋਵੇ ਜਿਹੜਾ ਬੱਚੇ ਨੂੰ ਸਾਹਮਣੇ ਬਿਠਾ ਕੇ ਸਿਖਾਵੇ।
ਜੀ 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 ਬਿਲਕੁਲ ਬਿਲਕੁਲ
ਇਹ ਨਾ ਹੋਵੇ ਉਹ ਕੋਈ ਦਸਤਾਰ ਲੈ ਲਈ ਤੇ ਉਹ ਕਹੇ ਮੈਂ ਤੇਰਾ ਉਸਤਾਦ ਤੇ ਤੂੰ ਮੇਰਾ ਚੇਲਾ ਬਣ ਗਿਆ ਜਾਂ ਤੂੰ ਕਵੀਸ਼ਰ ਬਣ ਗਿਆ।
ਆਹ ਬਿਲਕੁਲ ਬਿਲਕੁਲ
ਇਹ ਨਹੀਂ, ਸਿੱਖਣ ਦੀ ਵੀ ਭਾਵਨਾ ਹੋਵੇ ਨੌਜਵਾਨ ਦੇ ਅੰਦਰ, ਭਾਵੇਂ ਕੋਈ ਬੀਬੀ ਆ, ਸਤਿਕਾਰਯੋਗ ਭੈਣ ਹੈ, ਬੱਚੀ ਆ, ਭਾਵੇਂ ਕੋਈ ਨੌਜਵਾਨ ਵੀਰ ਆ, ਜੇ ਉਹ ਇਸ ਖੇਤਰ ਵਿੱਚ ਆਉਣਾ ਚਾਹੁੰਦਾ ਉਹਦੇ ਅੰਦਰ ਸਿੱਖਣ ਦੀ ਭਾਵਨਾ ਹੋਵੇ, ਉਹਦੇ ਅੰਦਰ ਇੱਕ ਚਾਹਤ ਹੋਵੇ, ਤੇ ਸਿਖਾਉਣ ਵਾਲੇ ਦੇ ਅੰਦਰ ਇਹ ਜਜ਼ਬਾ ਜ਼ਰੂਰ ਹੋਵੇ ਵੀ ਜੇ ਮੇਰੇ ਲੜ ਲੱਗ ਗਿਆ ਜਾਂ ਮੇਰੇ ਕੋਲ ਆ ਗਿਆ, ਮੇਰਾ ਸਟੂਡੈਂਟ ਹੈ, ਤੇ ਮੈਨੂੰ ਸਿਖਾਵਾਂ ਜ਼ਰੂਰ।
ਬਿਲਕੁਲ ਬਿਲਕੁਲ ਚਾਹਤ,
ਇਹ ਦੋਵੇਂ ਚੀਜ਼ਾਂ ਦਾ ਵੀ ਸੁਮੇਲ ਜ਼ਰੂਰੀ ਹੈ।
ਬਿਲਕੁਲ। ਇੱਕ ਪਾਰ ਸਾਹਿਬ ਹੋਰ ਮੈਂ ਗੱਲ ਸਾਂਝੀ ਤੁਹਾਡੇ ਨਾਲ ਕਰਨੀ ਆ। ਜਦੋਂ ਅਸੀਂ ਚੰਗਾ ਉਸਤਾਦ ਧਾਰਾਂਗੇ, ਅਸੀਂ ਆਪਣੇ ਸਾਥੀਆਂ ਪ੍ਰਤੀ ਵਫਾਦਾਰ ਰਵਾਂਗੇ ਤੇ ਮੰਜ਼ਲਾਂ ਆਪੇ ਚਰਨ ਚੁੰਮਦੀਆਂ।
ਹੂੰ ਬਿਲਕੁਲ
ਮੈਂ ਤੁਹਾਨੂੰ ਆਪਣੀ ਦੱਸਦਾ ਵੀ ਅਸੀਂ ਅੱਜ ਇੱਕੀ ਸਾਲ ਮੈਨੂੰ ਬਲਜੀਤ ਸੋਹ ਨੂੰ ਤੇ ਗੁਰਚੇਤ ਸਿੰਘ ਨੂੰ ਹੋ ਗਏ ਆ, ਕਿੰਨੇ ਦੇਸ਼ਾਂ ਵਿੱਚ ਗਏ ਅਸੀਂ।
ਬਿਲਕੁਲ
ਇਸ ਤਰ੍ਹਾਂ ਸਾਡਾ ਪਿਆਰ ਅੱਜ ਤੱਕ ਉਸ ਤਰ੍ਹਾਂ ਬਣਿਆ, ਦਿਲ ਵੀ ਰਲਿਆ, ਰਿਸ਼ਤੇਦਾਰੀਆਂ ਵੀ ਰਲੀਆਂ। ਤੇ ਮੈਂ ਚਾਹੁੰਦਾ ਇੱਕ ਤੇ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਰਹੀਏ, ਇਹਦੇ ਨਾਲ ਜਥੇ ਦੀ ਮਿਹਨਤ ਹੁੰਦੀ ਹੈ, ਇਹਦੇ ਵਿੱਚ ਪ੍ਰਭਾਵ ਸਾਡਾ ਇੰਨਾ ਪੈਂਦਾ।
ਬਿਲਕੁਲ। ਹੂੰ
ਕਿਸੇ ਪਿੰਡ ਅਸੀਂ ਭਾਵੇਂ ਦੋ ਸਾਲ ਹੀ ਗਏ, ਭਾਵੇਂ ਤਿੰਨੀ ਸਾਲ ਹੀ ਸਾਨੂੰ ਪਿੰਡ ਵਾਲਿਆਂ ਨੇ ਆਵਾਜ਼ ਮਾਰੀ ਹੈ, ਪਰ ਉਹਨਾਂ ਕਹਿਣਾ ਵੀ ਯਾਰ ਆਹ ਬੰਦੇ ਬੜੇ ਚਿਰ ਦੇ ਇਕੱਠੇ ਹੈ।
ਹੂੰ ਬੜੇ ਚਿਰ ਦੇ ਇਕੱਠੇ ਵੀ ਬੜਾ ਵੱਡਾ।
ਇਹ ਵੀ ਤੁਹਾਡਾ ਪੰਜਾਹ ਪਰਸੈਂਟ ਪ੍ਰਭਾਵ ਤੁਹਾਡਾ ਇਹ ਪੈਂਦਾ ਵੀ ਤੁਸੀਂ ਇਕੱਠੇ ਜੇ। ਨੰਬਰ ਦੋ ਫਿਰ ਤੁਹਾਡੀ ਵਰਦੀ ਦਾ, ਨੰਬਰ ਤਿੰਨ ਫਿਰ ਤੁਹਾਡੇ ਅੰਦਾਜ਼ ਦਾ।
ਬਿਲਕੁਲ, ਗੱਲਾਂ ਬਹੁਤ ਨੇ, ਸਮਾਂ ਇਜਾਜ਼ਤ ਨਹੀਂ ਦਿੰਦਾ।
ਹਾਂਜੀ,
ਵਾਹਿਗੁਰੂ ਕਿਰਪਾ ਕਰਨ, ਬਹੁਤ ਚੰਗੀਆਂ ਗੱਲਾਂ ਤੁਸੀਂ ਦੱਸੀਆਂ। ਆਉਣ ਵਾਲੇ ਸਮੇਂ ਵਿੱਚ ਤੁਹਾਡੀ ਚੜ੍ਹਦੀ ਕਲਾ ਦੀ ਕਾਮਨਾ ਕਰਦੇ ਹਾਂ, ਸਵਾਗਤ ਕਰਦੇ ਹਾਂ। ਵਾਹਿਗੁਰੂ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।